ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਸਾਰਿਆਂ ਦਾ Punjabi Awaz Khaniyan ਤੇ। ਉਮੀਦ ਕਰਦੀ ਹਾਂ ਜੀ ਤੁਹਾਨੂੰ ਅੱਜ ਦੀ ਕਹਾਣੀ ਬੇਹੱਦ ਪਸੰਦ ਆਵੇਗੀ। ਕੁਲਬੀਰ ਇੱਕ ਸਰਦੇ ਪੁੱਜਦੇ ਜੱਟ ਦਾ ਪੁੱਤ ਤੇ ਮਾਪਿਆਂ ਦੀ ਪਹਿਲੀ ਔਲਾਦ ਸੀ। ਬਾਪ ਪਿੰਡ ਦਾ ਤਕੜਾ ਜ਼ਿਮੀਂਦਾਰ ਤੇ ਪਿੰਡ ਦਾ ਸਰਪੰਚ। ਆਲੀਸ਼ਾਨ ਘਰ ਵਿੱਚ ਟਰੈਕਟਰ ਤੋਂ ਇਲਾਵਾ ਮੋਟਰਸਾਈਕਲ ਤੇ ਜੀਪ ਵੀ ਖੜ੍ਹੇ ਸਨ। ਕੰਮਕਾਰ ਲਈ ਨੌਕਰ ਚਾਕਰ, ਖਾਣ ਪੀਣ ਲਈ ਖੁੱਲ੍ਹਾ ਦੁੱਧ ਘਿਓ ਤੇ ਖੁੱਲ੍ਹਾ ਖਰਚ। ਗੱਲ ਕੀ, ਘਰ ਵਿੱਚ ਕਿਸੇ ਚੀਜ਼ ਦੀ ਘਾਟ ਨਹੀਂ ਸੀ। ਜਿਉਂ ਹੀ ਉਹਨੇ BA ਪਾਸ ਕੀਤੀ, ਉਸ 'ਤੇ ਕੈਨੇਡਾ ਜਾਣ ਦਾ ਭੂਤ ਸਵਾਰ ਹੋ ਗਿਆ, ਜਿਹਦਾ ਕਾਰਨ ਉਹਦੇ ਬਾਹਰ ਗਏ ਕੁਝ ਦੋਸਤ ਸੀ, ਜੋ ਝੂਠੀਆਂ ਸੱਚੀਆਂ ਦੱਸ ਕੇ ਉਹਨੂੰ ਉਕਸਾਉਂਦੇ ਰਹਿੰਦੇ। ਇਸ ਲਈ ਉਹਨੇ ਕੈਨੇਡਾ ਜਾਣ ਦੀ ਰੱਟ ਲਾ ਲਈ। ਦੋਵਾਂ ਮੁੰਡਿਆਂ 'ਚੋਂ ਵੱਡਾ ਹੋਣ ਕਰਕੇ ਪਿਓ ਨੂੰ ਉਹਦਾ ਕਾਫੀ ਸਹਾਰਾ ਹੋ ਗਿਆ ਸੀ। ਸ਼ਹਿਰ ਦੇ ਸਾਰੇ ਕੰਮ ਕੁਲਬੀਰ ਆਪ ਕਰਾਉਂਦਾ। ਉਹਦੀ ਜਿੱਦ ਕਾਰਨ ਬਾਪ ਨੇ ਕਿਸੇ ਏਜੰਟ ਨਾਲ ਗੱਲ ਕੀਤੀ, ਜੋ ਲੈ ਦੇ ਕੇ ਸਿਰੇ ਚੜ੍ਹ ਗਈ ਸੀ। ਆਖਰ ਹਵਾ ਵਿੱਚ ਤਾਰੀਆਂ ਲਾਉਂਦਾ ਕੁਲਬੀਰ ਪਰੀਆਂ ਦੇ ਦੇਸ ਪਹੁੰਚ ਗਿਆ। ਕੈਨੇਡਾ ਦੀ ਸਫਾਈ ਤੇ ਸੁੰਦਰਤਾ ਦੇਖ ਕੇ ਉਹ ਚਕਾਚੌਂਧ ਹੋ ਗਿਆ। 2-4 ਦਿਨ ਦੋਸਤਾਂ ਨੇ ਆਓ ਭਗਤ ਕੀਤੀ, ਪਰ ਆਉਂਦੇ ਹਫ਼ਤੇ ਇੱਕ ਬੇਸਮੈਂਟ ਕਿਰਾਏ 'ਤੇ ਲੈ ਦਿੱਤੀ। ਜਿੰਨੇ ਕੁ ਪੈਸੇ ਘਰੋਂ ਲਿਆਇਆ ਸੀ, ਉਸ ਨਾਲ ਰੋਟੀ ਟੁੱਕ ਦਾ ਸਮਾਨ ਖਰੀਦਿਆ ਤੇ ਲੱਗਿਆ ਹੱਥ ਸਾੜਨ। ਕੰਮ ਦੀ ਭਾਲ ਦਾ ਫਿਕਰ ਉਹਨੂੰ ਵੱਢ-ਵੱਢ ਖਾਣ ਲੱਗਿਆ। ਇੰਡੀਆ ਦੀ BA ਨੂੰ ਭਲਾ ਕੈਨੇਡਾ ਵਿੱਚ ਕੌਣ ਪੁੱਛਦਾ ਸੀ? ਇੱਥੇ ਤਾਂ ਹੱਥੀਂ ਕੰਮ ਦੀ ਕਦਰ ਸੀ ਤੇ ਉਸ ਲਾਡਲੇ ਦੇ ਪੁੱਤ ਨੇ ਤਾਂ ਕਦੇ ਪਾਣੀ ਦਾ ਗਲਾਸ ਵੀ ਆਪ ਚੁੱਕ ਕੇ ਨਹੀਂ ਸੀ ਪੀਤਾ। ਪਰ ਇੱਥੇ ਤਾਂ ਉਹਨੂੰ ਮਜਬੂਰੀ ਹੀ ਸੀ, ਕਰਨਾ ਪੈਣਾ ਸੀ। ਇੱਕ ਵਾਰ ਤਾਂ ਉਹਦਾ ਦਿਲ ਕੀਤਾ ਕਿ ਵਾਪਸ ਮੁੜ ਜਾਵੇ। ਸਰਦਾਰੀ ਕਰਦਾ ਕਰਦਾ ਉਹ ਕਿੱਥੇ ਆ ਫਸਿਆ। ਨਹੀਂ ਨਹੀਂ, ਵਾਪਸ ਜਾ ਕੇ ਬੜੀ ਨਮੋਸ਼ੀ ਹੋਵੇਗੀ। ਇੱਥੇ ਮੈਥੋਂ ਕਿਤੇ ਵੱਧ ਪੜ੍ਹੇ ਲਿਖੇ ਮੁੰਡੇ ਕੁੜੀਆਂ ਵੀ ਤਾਂ ਮਜ਼ਦੂਰੀ ਕਰ ਰਹੇ ਨੇ। ਇਸ ਲਈ ਜਿਵੇਂ ਕਿਵੇਂ ਵੀ ਹੋਵੇ, ਸੈੱਟ ਤਾਂ ਹੁਣ ਇੱਥੇ ਹੀ ਹੋਣਾ। ਕਿਸੇ ਨੂੰ ਕੀ ਪਤਾ ਕਿ ਮੈਂ ਕੀ ਕੰਮ ਕਰਦਾਂ। ਇਸ ਲਈ ਮੈਂ ਵਾਪਸ ਜਾ ਕੇ ਦੋਸਤਾਂ ਤੇ ਰਿਸ਼ਤੇਦਾਰਾਂ ਦਾ ਮਜ਼ਾਕ ਦਾ ਪਾਤਰ ਨਹੀਂ ਬਣਨਾ। ਇਸ ਤਰ੍ਹਾਂ ਉਸਨੇ ਆਪਣੇ ਆਪ ਨਾਲ ਪਹਿਲਾ ਸਮਝੌਤਾ ਕੀਤਾ। ਹੁਣ ਉਸਨੇ ਇੱਕ ਫੈਕਟਰੀ ਵਿੱਚ ਕੰਮ ਕਰਨਾ ਸ਼ੁਰੂ ਕਰ ਦਿੱਤਾ। 6 ਕੁ ਮਹੀਨੇ ਵਿੱਚ ਉਹਨੂੰ ਕਾਫੀ ਵਾਕਫੀਅਤ ਹੋ ਗਈ ਸੀ।
ਉਹਨੇ ਦੇਖਿਆ ਕਿ ਡਾਕਟਰ, ਇੰਜੀਨੀਅਰ ਮੁੰਡੇ ਟੈਕਸੀ ਚਲਾ ਕੇ ਉਸ ਤੋਂ ਕਿਤੇ ਵੱਧ ਕਮਾਈ ਕਰ ਰਹੇ ਨੇ। ਉਸ ਨੂੰ ਤਾਂ ਤਨਖਾਹ ਦਾ ਚੈੱਕ ਟੈਕਸ ਕੱਟ ਕੇ ਮਿਲਦਾ ਸੀ, ਪਰ ਟੈਕਸੀ ਵਾਲਿਆਂ ਦੀ ਆਮਦਨ ਕੈਸ਼ ਹੁੰਦੀ ਸੀ। ਨਾਲੇ ਡਰਾਈਵਿੰਗ ਦੀ ਉਸ ਨੂੰ ਇੰਡੀਆ 'ਚ ਕਾਫ਼ੀ ਮੁਹਾਰਤ ਹਾਸਲ ਸੀ। ਇਸ ਲਈ ਉਹਨੇ ਛੇਤੀ ਹੀ ਡਰਾਈਵਿੰਗ ਲਾਇਸੈਂਸ ਪ੍ਰਾਪਤ ਕਰਕੇ ਕੁਝ ਡਾਲਰ ਜੋੜ ਕੇ ਇੱਕ ਟੈਕਸੀ ਲੈ ਲਈ। ਹੁਣ ਉਹਦਾ ਪੈਸੇ ਪੱਖੋਂ ਹੱਥ ਕਾਫ਼ੀ ਖੁੱਲ੍ਹਾ ਹੋ ਗਿਆ ਸੀ। ਉਹਨੇ ਕਿਰਾਏ ਦੀ ਬੇਸਮੈਂਟ ਛੱਡ ਕੇ ਇੱਕ ਛੋਟਾ ਜਿਹਾ ਘਰ ਲੈ ਲਿਆ। ਇਸ ਸਾਰੀ ਜੱਦੋ-ਜਹਿਦ ਵਿੱਚ ਉਸ ਨੂੰ 5 ਸਾਲ ਦਾ ਸਮਾਂ ਲੱਗ ਗਿਆ। ਉਹ 25ਆਂ ਤੋਂ 30ਆਂ ਨੂੰ ਢੁੱਕ ਗਿਆ। ਕੁਲਬੀਰ ਨੂੰ ਹੁਣ ਕੈਨੇਡਾ ਦੀ PR ਵੀ ਮਿਲ ਚੁੱਕੀ ਸੀ। ਉਹਦੇ ਘਰ ਦੇ ਵਿਆਹ ਲਈ ਕਾਹਲੇ ਸੀ। ਕੈਨੇਡਾ ਰਹਿੰਦੇ ਰਿਸ਼ਤੇਦਾਰਾਂ ਨੇ ਵੀ ਰਿਸ਼ਤਿਆਂ ਲਈ ਜ਼ੋਰ ਪਾਇਆ। ਭਾਵੇਂ ਉਹਨੂੰ ਕੈਨੇਡਾ ਰਹਿੰਦਿਆਂ ਇੱਕ ਦੋ ਕੁੜੀਆਂ ਚੰਗੀਆਂ ਤੇ ਸਮਝਦਾਰ ਵੀ ਲੱਗੀਆਂ, ਪਰ ਉਸ ਦੇ ਮਨ ਵਿੱਚ ਇਹ ਬੈਠਾ ਹੋਇਆ ਸੀ ਕਿ ਪੰਜਾਬੀ ਕੁੜੀਆਂ ਵੱਧ ਵਫ਼ਾਦਾਰ ਹੁੰਦੀਆਂ ਨੇ। ਦੂਜਾ, ਉਹਨਾਂ 'ਤੇ ਸਾਰੀ ਉਮਰ ਮਰਦਾਂ ਵਾਲੀ ਧੌਂਸ ਜਮਾਈ ਜਾ ਸਕਦੀ ਆ। ਇਸ ਲਈ ਉਹਨੇ ਭਾਰਤ ਜਾ ਕੇ ਵਿਆਹ ਕਰਾਉਣ ਦਾ ਫੈਸਲਾ ਕਰ ਲਿਆ। ਫਿਰ ਸ਼ੁਰੂ ਹੋਇਆ ਕੁੜੀਆਂ ਦੇਖਣ ਦਾ ਸਿਲਸਿਲਾ। ਕੁੜੀਆਂ ਵਾਲੇ ਮਗਰ-ਮਗਰ ਲੱਗੇ ਫਿਰਨ, ਕਿਉਂਕਿ ਸਾਡੇ ਇੱਥੇ ਕੈਨੇਡਾ ਤੋਂ ਆਏ ਪੱਕੇ ਮੁੰਡੇ ਦੀ ਉਮਰ, ਪੜ੍ਹਾਈ ਜਾਂ ਕੰਮ ਨੂੰ ਕੋਈ ਨਹੀਂ ਪੁੱਛਦਾ। ਬਸ ਉੱਥੇ ਪੱਕੇ ਹੋਣਾ ਹੀ ਸਭ ਕੁਝ ਹੁੰਦਾ। ਮਸੀਂ ਕਿਤੇ ਜਾ ਕੇ ਉਸਨੇ ਐਮ.ਏ. ਪਾਸ 23 ਕੁ ਸਾਲ ਦੀ ਪਰੀਆਂ ਵਰਗੀ ਜਸਨੀਤ ਨੂੰ ਪਸੰਦ ਕੀਤਾ। ਧੂਮ-ਧਾਮ ਨਾਲ ਵਿਆਹ ਹੋਇਆ। ਕੁਝ ਮਹੀਨਿਆਂ ਵਿੱਚ ਹੀ ਦੋਵੇਂ ਕੈਨੇਡਾ ਆ ਗਏ। ਹੁਣ ਉਸ ਨੇ ਰਿਸ਼ਤੇਦਾਰਾਂ 'ਤੇ ਰੋਹਬ ਜਮਾਉਣ ਲਈ ਪਹਿਲਾਂ ਤੋਂ ਵੱਡਾ ਘਰ ਤੇ ਵੱਡੀ ਗੱਡੀ ਲੈ ਲਈ। ਇਸ ਤਰ੍ਹਾਂ ਘਰ ਤੇ ਗੱਡੀ ਦੀਆਂ ਕਿਸ਼ਤਾਂ ਵੀ ਡਬਲ ਹੋ ਗਈਆਂ। ਦੋਵੇਂ ਦਿਨ ਰਾਤ ਇੱਕ ਕਰਕੇ ਕਮਾਈ ਕਰਨ ਲੱਗੇ। ਸਮਾਂ ਪਾ ਕੇ ਉਹਨਾਂ ਦੇ ਘਰ ਦੋ ਪੁੱਤ ਤੇ ਇੱਕ ਧੀ ਨੇ ਜਨਮ ਲਿਆ। ਜਸਜੀਤ ਤਿੰਨ ਬੱਚਿਆਂ ਨੂੰ ਕ੍ਰੈਚ ਵਿੱਚ ਛੱਡ ਕੇ ਕੰਮ 'ਤੇ ਜਾਂਦੀ। ਕੁਲਬੀਰ ਨੇ ਟਰੱਕ ਲੈ ਲਿਆ। ਉਹ ਕਈ-ਕਈ ਰਾਤਾਂ ਬਾਅਦ ਘਰ ਆਉਂਦਾ ਤਾਂ ਵੀ ਬੱਚੇ ਦੇ ਖਰਚੇ ਅਤੇ ਕਿਸ਼ਤਾਂ ਮਸੀਂ ਪੂਰੇ ਹੁੰਦੇ। ਮੀਆਂ ਬੀਵੀ ਬਹੁਤ ਵਾਰੀ ਹਫ਼ਤੇ ਬਾਅਦ ਹੀ ਮਿਲਦੇ ਤੇ ਬੱਚੇ ਵਿਚਾਰੇ ਵੀ ਉਦੋਂ ਹੀ ਮਾਂ-ਬਾਪ ਦੀ ਇਕੱਠਿਆਂ ਸ਼ਕਲ ਦੇਖਦੇ। ਜਸਜੀਤ ਕਈ ਵਾਰ ਇਸ ਮਸ਼ੀਨੀ ਜ਼ਿੰਦਗੀ ਤੋਂ ਅੱਕ ਕੇ ਬਹੁਤ ਉਦਾਸ ਹੋ ਜਾਂਦੀ, ਪਰ ਇਸ ਮੁਲਕ ਵਿੱਚ ਉਹਨਾਂ ਦਾ ਹਾਲ ਪੁੱਛਣ ਵਾਲਾ ਵੀ ਕੋਈ ਆਪਣਾ ਨਹੀਂ ਸੀ। ਨਾ ਕੋਈ ਸਹੇਲੀ, ਨਾ ਭੈਣ, ਨਾ ਭਰਾ, ਜਿਸ ਨਾਲ ਦਿਲ ਦੀ ਗੱਲ ਕਰ ਸਕੇ ਜਾਂ ਕਦੇ ਹਾਸਾ ਮਜ਼ਾਕ ਕਰ ਸਕੇ। ਕਦੇ ਮਾਪਿਆਂ ਨੂੰ ਫੋਨ ਕਰਦੀ ਤਾਂ ਉਹ ਆਪਣੇ ਹੰਝੂ ਲੁਕਾ ਕੇ ਰੱਖਦੀ, ਮਤੇ ਉਹਦੇ ਕੋਸੇ ਹੰਝੂਆਂ ਦਾ ਸੇਕ ਉਹ ਕਿਤੇ ਮਾਪਿਆਂ ਦੇ ਬੁਢਾਪਾ ਨਾ ਰੋਲ ਦੇਵੇ।
ਉਹ ਸਗੋਂ ਉਸ ਅੱਗੇ ਆਪਣੇ ਰੋਣੇ ਰੋਣ ਬਹਿ ਜਾਂਦੇ। ਅਸੀਂ ਕੈਨੇਡਾ ਤੈਨੂੰ ਇਸ ਲਈ ਵਿਆਹਿਆ ਸੀ ਕਿ ਤੂੰ ਛੋਟੀ ਨੂੰ ਵੀ ਨਾਲ ਲੈ ਜਾਏਂਗੀ। ਉਹ ਬੀਏ ਕਰ ਬੈਠੀ ਐ। ਭਰਾ ਤੇਰਾ ਅੱਡ ਹੋ ਗਿਆ ਤੇ ਤੂੰ ਅਜੇ ਤੱਕ ਉਸ ਬਾਰੇ ਕੁਝ ਸੋਚਿਆ ਨਹੀਂ। ਮਾਂ-ਬਾਪ ਜਵਾਨ ਧੀ, ਘਰ ਦੀਆਂ ਮਜਬੂਰੀਆਂ ਤੇ ਆਪਣੇ ਬੁਢਾਪੇ ਦਾ ਵਾਸਤਾ ਪਾਉਂਦੇ ਤਾਂ ਉਹ ਹੋਰ ਵੀ ਉਦਾਸ ਹੋ ਜਾਂਦੀ। ਉਸ ਨੂੰ ਸਮਝ ਨਾ ਆਉਂਦੀ ਕਿ ਆਪਣੇ ਭੋਲੇ-ਭਾਲੇ ਮਾਪਿਆਂ ਨੂੰ ਕਿੰਜ ਸਮਝਾਵੇ ਕਿ ਇਹ ਕੰਮ ਇੰਨਾ ਸੌਖਾ ਨਹੀਂ। ਕੈਨੇਡਾ ਦੇ ਮੁੰਡਿਆਂ ਤੇ ਉਹਨਾਂ ਦੇ ਮਾਪਿਆਂ ਦੇ ਤਾਂ ਨਖਰੇ ਹੀ ਮਾਣ ਨਹੀਂ, ਬਹੁਤਿਆਂ ਨੇ ਤਾਂ ਪਹਿਲਾਂ ਹੀ ਵੱਟੇ-ਸੱਟੇ ਸੋਚੇ ਹੁੰਦੇ ਨੇ। ਇਸ ਲਈ ਉਹ ਫੋਨ ਕਰਕੇ ਹੋਰ ਵੀ ਪਰੇਸ਼ਾਨ ਹੋ ਜਾਂਦੀ। ਉੱਧਰ ਕੁਲਬੀਰ ਵੀ ਜਦੋਂ ਪਿੰਡ ਦੀ ਯਾਦ ਸਤਾਉਂਦੀ, ਘਰ ਫੋਨ ਕਰਦਾ ਤੇ ਅੱਗੋਂ ਉਹਦੇ ਮਾਪੇ ਵੀ ਆਖਦੇ, ਛੋਟਾ ਪੜ੍ਹਨੋਂ ਹਟ ਗਿਆ, ਸਾਰਾ ਦਿਨ ਦੋਸਤਾਂ ਨਾਲ ਘੁੰਮਦਾ ਰਹਿੰਦਾ, ਨਸ਼ੇ ਵੀ ਕਰਨ ਲੱਗ ਪਿਆ, ਅਸੀਂ ਬਹੁਤ ਪਰੇਸ਼ਾਨ ਹਾਂ। ਕਿਸੇ ਤਰੀਕੇ ਨਾਲ ਇਸ ਨੂੰ ਬਾਹਰ ਲੈ ਜਾ, ਕੋਈ ਕੈਨੇਡਾ ਦੀ ਕੁੜੀ ਲੱਭ ਲੈ, ਇਹਦੀ ਸੰਗਤ ਛੁੱਟ ਜਾਵੇ। ਤੂੰ ਤਾਂ ਜ਼ੋਰ ਨਾਲ ਚਲਾ ਗਿਆ ਸੀ, ਪਰ ਇਸ ਨੂੰ ਤਾਂ ਅਸੀਂ ਆਪ ਇੱਥੋਂ ਕੱਢਣਾ ਚਾਹੁੰਦੇ ਹਾਂ। ਤੇਰੇ ਤੋਂ ਹੀ ਆਸ ਆ ਪੁੱਤ। ਇਹ ਸੁਣ ਕੇ ਕੁਲਬੀਰ ਸੋਚੀਂ ਪੈ ਜਾਂਦਾ। ਉਹ ਜਾਣਦਾ ਸੀ ਕਿ ਕੈਨੇਡਾ ਰਹਿੰਦੀਆਂ ਕੁੜੀਆਂ ਕਿੰਨੀਆਂ ਤੇਜ਼ ਤਰਾਰ ਨੇ ਤੇ ਉਹ ਤਾਂ ਉਹਦੇ ਭਰਾ ਨਾਲ 4 ਦਿਨ ਵੀ ਨਹੀਂ ਕੱਟਣਗੀਆਂ। ਪਰ ਉਹ ਮਾਪਿਆਂ ਨੂੰ ਕਿੰਜ ਸਮਝਾਵੇ? ਦੋਵਾਂ ਨੇ ਆਪੋ ਆਪਣੀ ਪਰੇਸ਼ਾਨੀ ਇੱਕ ਦੂਜੇ ਨਾਲ ਸਾਂਝੀ ਕੀਤੀ। ਮਨ ਦੇ ਘੋੜੇ ਕਈ ਪਾਸੇ ਦੌੜਾਏ, ਕਈ ਥਾਈਂ ਗੱਲ ਵੀ ਤੋਰੀ, ਪਰ ਕਿਤੇ ਸਿਰੇ ਨਾ ਚੜ੍ਹੀ। ਉੱਧਰ ਦੋਵਾਂ ਦੇ ਮਾਪੇ ਤੋੜ-ਤੋੜ ਖਾ ਰਹੇ ਸੀ। ਅਖੀਰ ਉਹਨਾਂ ਆਪਸ ਵਿੱਚ ਇੱਕ ਸਮਝੌਤਾ ਹੋਰ ਕੀਤਾ। ਸਮਝੌਤਾ ਇਹ ਸੀ ਕਿ ਦੋਵੇਂ ਆਪਸ ਵਿੱਚ ਤਲਾਕ ਲੈ ਲੈਣ ਕਾਗਜ਼ਾਂ ਵਿੱਚ, ਤੇ ਕੁਲਬੀਰ ਆਪਣੀ ਸਾਲੀ ਨੂੰ ਵਿਆਹ ਲਈ ਸੱਦ ਲਵੇ ਤੇ ਜਦ ਉਹ ਪੱਕੀ ਹੋ ਜਾਵੇ ਤਾਂ ਕੁਲਬੀਰ ਨੂੰ ਤਲਾਕ ਦੇ ਕੇ ਉਹ ਉਹਦੇ ਭਰਾ ਨੂੰ ਵਿਆਹ ਲਈ ਸੱਦ ਲਵੇ। ਭਾਵੇਂ ਇਸ ਲਈ ਉਹਨਾਂ ਨੂੰ ਆਪਣੀ ਜ਼ਮੀਰ ਨੂੰ ਤਾਂ ਮਾਰਨਾ ਪੈਣਾ ਹੀ ਸੀ, ਪਰ ਆਪੋ ਆਪਣੇ ਮਨ ਨਾਲ ਸਮਝੌਤਾ ਕੀਤਾ ਕਿ ਇਹ ਸਭ ਤਾਂ ਕਾਗਜ਼ਾਂ ਵਿੱਚ ਹੀ ਹੋਣਾ, ਉਂਝ ਤਾਂ ਮੀਆਂ ਬੀਵੀ ਰਹਿਣਗੇ। ਇਹ ਸਮਝੌਤੇ ਨੂੰ ਅੰਜਾਮ ਦੇਣ ਲਈ ਇੱਕ ਭਾਰਤੀ ਮੂਲ ਦੇ ਮਾਹਰ ਵਕੀਲ ਦੀ ਸਲਾਹ ਲਈ ਗਈ। ਹੁਣ ਸਮਝੌਤੇ ਦੀ ਪਹਿਲੀ ਸ਼ਰਤ 'ਤੇ ਅਮਲ ਕਰਦਿਆਂ ਕੁਲਬੀਰ ਨੇ ਜਸਜੀਤ ਨੂੰ ਤਲਾਕ ਦੇ ਕੇ ਆਪਣੀ ਸਾਲੀ ਨੂੰ ਵਿਆਹ ਲਈ ਸੱਦ ਲਿਆ ਤੇ ਝੂਠ ਨੂੰ ਸੱਚ ਸਾਬਤ ਕਰਨ ਲਈ ਬੀਵੀ ਤੇ ਬੱਚਿਆਂ ਨੂੰ ਹੋਰ ਘਰ ਲੈ ਕੇ ਦੇ ਦਿੱਤਾ। ਫਿਰ ਸਮਝੌਤੇ ਮੁਤਾਬਕ ਕੁਲਬੀਰ ਦੀ ਸਾਲੀ ਨੇ ਉਹਨੂੰ ਤਲਾਕ ਤਾਂ ਦੇ ਦਿੱਤਾ, ਪਰ ਵਿਆਹ ਲਈ ਆਪਣੀ ਪਸੰਦ ਦਾ ਪੜ੍ਹਿਆ ਲਿਖਿਆ ਮੁੰਡਾ ਇੰਡੀਆ ਤੋਂ ਬੁਲਾ ਲਿਆ। ਕੁਲਬੀਰ ਤਾਂ ਬੁਰੀ ਤਰ੍ਹਾਂ ਛਟਪਟਾਇਆ। ਉਹਨੇ ਤਾਂ ਆਪਣੇ ਭਰਾ ਨੂੰ ਬਾਹਰ ਲਿਆਉਣ ਲਈ ਪਰਿਵਾਰ ਦੀ ਕੁਰਬਾਨੀ ਦੇ ਕੇ ਇਹ ਸਮਝੌਤਾ ਕੀਤਾ ਸੀ।
ਉਹ ਬੌਂਦਲਿਆ ਹੋਇਆ ਜਸਜੀਤ ਦੇ ਗਲ ਪੈ ਗਿਆ, "ਮੈਂ ਤਾਂ ਤੇਰੀ ਭੈਣ ਬਾਹਰ ਸੱਦ ਲਈ, ਪਰ ਮੇਰੇ ਭਰਾ ਨੂੰ ਹੁਣ ਕੌਣ ਬੁਲਾਏਗਾ?" "ਉਹਦੀ ਮਰਜ਼ੀ, ਮੈਂ ਕੀ ਕਰ ਸਕਦੀ ਹਾਂ?" ਉਹ ਕੇਵਲ ਐਨਾ ਹੀ ਕਹਿ ਸਕੀ। ਭਾਵੇਂ ਉਹ ਦਿਲ ਤੋਂ ਖੁਸ਼ ਸੀ ਕਿ ਉਹਦੀ ਭੈਣ ਨਸ਼ੇਈ ਦੇ ਲੜ ਲੱਗਣੋਂ ਬਚ ਗਈ। ਉਹ ਸੋਚ ਰਹੀ ਸੀ ਕਿ ਜਦੋਂ ਸਾਡਾ ਸਮਾਜ ਔਰਤ ਨੂੰ ਆਪਣਾ ਵਰ ਖੁਦ ਚੁਣਨ ਦੀ ਇਜਾਜ਼ਤ ਦੇਵੇਗਾ। ਕੁਲਬੀਰ ਹੋਰ ਵੀ ਘਰੋਂ ਬਾਹਰ ਰਹਿਣ ਲੱਗ ਪਿਆ। ਜੇ ਆਉਂਦਾ ਵੀ ਤਾਂ ਤਾਅਨੇ ਮਿਹਣੇ ਸ਼ੁਰੂ ਹੋ ਜਾਂਦੇ। ਬੱਚੇ ਵੀ ਇਸ ਤਣਾਅਪੂਰਨ ਮਾਹੌਲ 'ਚ ਹੁਣ ਜਵਾਨ ਹੋ ਚੁੱਕੇ ਸੀ। ਯੂਨੀਵਰਸਿਟੀ ਵਿੱਚ ਪੜ੍ਹਦੇ ਸੀ। ਉਂਝ ਉਹਨਾਂ ਨੂੰ ਸ਼ੁਰੂ ਤੋਂ ਹੀ ਮਾਂ-ਬਾਪ ਦਾ ਪਿਆਰ ਨਹੀਂ ਸੀ ਮਿਲਿਆ, ਬੱਸ ਖਰਚਾ ਜ਼ਰੂਰ ਮਿਲ ਰਿਹਾ ਸੀ। ਇਸ ਲਈ ਵੱਡੇ ਮੁੰਡੇ ਨੇ ਇੱਕ ਗੋਰੀ ਲੱਭ ਲਈ ਤੇ ਮਾਪਿਆਂ ਦੀ ਮਰਜ਼ੀ ਤੋਂ ਬਿਨਾਂ ਵਿਆਹ ਕਰਵਾ ਲਿਆ। ਛੋਟਾ ਵੀ ਇੱਕ ਦੋਸਤ ਕੁੜੀ ਨਾਲ ਵਿਆਹ ਤੋਂ ਬਿਨਾਂ ਹੀ ਰਹਿਣ ਲੱਗ ਪਿਆ। ਕੁੜੀ ਵੀ ਲਵ ਮੈਰਿਜ ਕਰਵਾ ਕੇ ਆਪਣੇ ਘਰ ਚਲੀ ਗਈ। ਜਸਜੀਤ ਵੀ ਰੋਜ਼ ਦੀ ਲੜਾਈ ਤੋਂ ਤੰਗ ਆ ਕੇ ਆਪਣੀ ਧੀ ਕੋਲ ਰਹਿਣ ਲੱਗ ਪਈ। ਉਂਝ ਵੀ ਉਹ ਕਾਗਜ਼ਾਂ ਵਿੱਚ ਕੁਲਬੀਰ ਨੂੰ ਤਲਾਕ ਦੇ ਹੀ ਚੁੱਕੀ ਸੀ। ਉਸ ਨੂੰ ਲੋੜ ਵੀ ਕੀ ਸੀ ਹੁਣ ਉਹਦਾ ਰੋਹਬ ਸਹਿਣ ਦੀ? ਕੁਲਬੀਰ ਹੁਣ ਬਿਲਕੁਲ ਇਕੱਲਾ ਰਹਿ ਗਿਆ। ਭਾਵੇਂ ਉਹ 60 ਤੋਂ ਉੱਪਰ ਹੋ ਚੁੱਕਿਆ ਸੀ, ਪਰ ਸ਼ੇਵ ਤੇ ਵਾਲ ਡਾਈ ਕਰਕੇ ਕਿਹੜਾ ਉਮਰ ਦਾ ਪਤਾ ਲੱਗਦਾ। ਉਹ ਸ਼ੀਸ਼ੇ ਅੱਗੇ ਖੜ੍ਹ ਕੇ ਸੋਚਣ ਲੱਗਿਆ। ਝੱਟ ਹੀ ਉਹਨੇ ਆਪਣੇ ਮਨ ਨਾਲ ਇੱਕ ਹੋਰ ਸਮਝੌਤਾ ਕੀਤਾ, ਕਿਉਂ ਨਾ ਇੰਡੀਆ ਜਾ ਕੇ ਕਿਸੇ ਲੋੜਵੰਦ ਜੀਵਨ ਸਾਥਣ ਦੀ ਭਾਲ ਕੀਤੀ ਜਾਵੇ। ਦੋਸਤੋ, ਇਹ ਸੀ ਅੱਜ ਦੀ ਕਹਾਣੀ। ਉਮੀਦ ਕਰਦੀ ਹਾਂ ਜੀ ਤੁਹਾਨੂੰ ਜ਼ਰੂਰ ਪਸੰਦ ਆਈ ਹੋਵੇਗੀ। ਇਸ ਕਹਾਣੀ ਬਾਰੇ ਆਪਣੇ ਵਿਚਾਰ ਜ਼ਰੂਰ ਸਾਂਝੇ ਕਰਿਓ ਜੀ। ਮਿਲਦੇ ਹਾਂ ਇੱਕ ਹੋਰ ਨਵੀਂ ਕਹਾਣੀ ਦੇ ਨਾਲ, ਤਦ ਤੱਕ ਆਪਣਾ ਤੇ ਆਪਣਿਆਂ ਦਾ ਖਿਆਲ ਰੱਖਿਓ ਜੀ। ਧੰਨਵਾਦ। Punjabi Awaz Khaniyan ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ ਜੀ ਤੇ ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਆ ਕਰੋ।